ਕੀ ਦਰਸ਼ਕੋ, ਇੱਕ ਕੇਲਾ 52 ਕਰੋੜ ਰੁਪਏ ਦਾ ਵਿਕ ਸਕਦਾ ਆ? ਉਹ ਕੇਲਾ ਨਾ ਸੋਨੇ ਦਾ ਹੈ, ਨਾ ਹੀਰਿਆਂ ਦਾ ਆ। ਇੱਕ ਸਧਾਰਨ ਜਿਹਾ ਕੇਲਾ ਆ, ਜਿਹੜਾ ਅਸੀਂ ਆਮ ਤੌਰ ਤੇ ਰੇਹੜੀਆਂ ਤੇ ਦੇਖਦੇ ਹਾਂ ਜਾਂ ਖਰੀਦ ਕੇ ਖਾਂਦੇ ਹਾਂ। ਇਸ ਦੀ ਪੂਰੀ ਕਹਾਣੀ ਕੀ ਹੈ, ਅੱਜ ਅਸੀਂ ਤੁਹਾਨੂੰ ਦੱਸਾਂਗੇ। ਤੁਸੀਂ ਦੇਖ ਰਹੇ ਹੋ RD Productions YouTube channel ਤੇ ਮੈਂ ਹਾਂ Damanpreet Kaur. ਸਭ ਤੋਂ ਪਹਿਲਾਂ ਗੁਜ਼ਾਰਿਸ਼ ਹੈ ਕਿ ਅਜਿਹੀਆਂ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਦਰਸ਼ਕੋ, ਤੁਸੀਂ ਸਹੀ ਸੁਣਿਆ ਹੈ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਹੀ ਦੱਸਿਆ ਹੈ ਕਿ ਇੱਕ ਕੇਲਾ 52 ਕਰੋੜ ਰੁਪਏ ਦਾ ਵਿਕ ਸਕਦਾ ਆ। ਵਾਕਈ ਹੀ ਇੱਕ ਕੇਲਾ ਵਿਕਿਆ ਆ 52 ਕਰੋੜ ਰੁਪਏ ਦਾ, ਤੇ ਉਹ ਕੇਲਾ ਵੀ ਸਧਾਰਨ ਜਿਹਾ ਆ, ਜਿਹੜਾ ਅਸੀਂ ਆਮ ਤੌਰ ਤੇ ਵੇਖਦੇ ਹਾਂ ਕਿਸੇ ਰੇਹੜੀਆਂ ਦੇ ਉੱਤੇ ਪਿਆ ਹੁੰਦਾ ਆ, ਜਿਸ ਦੀ ਕੀਮਤ ਜੇਕਰ ਆਪਾਂ ਦੇਖੀਏ ਤਾਂ ਅੰਦਾਜ਼ਨ 5 ਜਾਂ 10 ਰੁਪਏ ਹੁੰਦੀ ਹੈ। ਜੇਕਰ ਆਪਾਂ ਦਰਜਨ ਕੇਲਿਆਂ ਦੀ ਗੱਲ ਕਰੀਏ ਤਾਂ ਆਮ ਤੌਰ ਤੇ 40 ਤੋਂ ਲੈ ਕੇ 80-90 ਰੁਪਏ ਦਰਜਨ ਤੱਕ ਸਾਨੂੰ ਆਮ ਤੌਰ ਤੇ ਮਿਲ ਜਾਂਦੇ ਹੈ। ਪਰ ਇੱਕ ਕੇਲਾ ਵਿਕਿਆ ਆ, ਜੋ ਕਿ ਇੱਕ ਸਧਾਰਨ ਕੇਲਾ ਸੀ, ਪੀਲੇ ਰੰਗ ਦਾ ਕੇਲਾ, ਜੋ 52 ਕਰੋੜ ਰੁਪਏ ਦੇ ਵਿੱਚ ਵਿਕਿਆ ਆ। ਤੇ ਇਹ ਕੇਲੇ ਨੂੰ ਖਰੀਦਿਆ ਆ ਇੱਕ ਕ੍ਰਿਪਟੋ ਕਰੰਸੀ ਦੇ ਬਿਜ਼ਨਸਮੈਨ ਨੇ। ਇਸ ਦੀ ਪੂਰੀ ਕਹਾਣੀ ਤੁਹਾਨੂੰ ਦੱਸਦੇ ਹਾਂ। ਹੋਇਆ ਇੰਜ ਕਿ ਅਮਰੀਕਾ ਦੇ ਵਿੱਚ ਇੱਕ ਨਿਲਾਮੀ ਚੱਲ ਰਹੀ ਸੀ ਆਰਟ ਦੀ, ਤੇ ਇੱਕ ਕਮੇਡੀਅਨ ਵਿਅਕਤੀ ਨੂੰ ਕਿਹਾ ਜਾਂਦਾ ਆ, ਉਸ ਦਾ ਨਾਮ ਹੈ ਕੈਟਲਨਿਨ, ਜੋ ਕਿ ਇਟਲੀ ਦਾ ਰਹਿਣ ਵਾਲਾ ਆ। ਉਹ ਕੀ ਕਰਦਾ ਆ, ਇੱਕ ਕੇਲਾ ਲੈਂਦਾ ਆ, ਉਸ ਨੂੰ ਦੀਵਾਰ ਦੇ ਉੱਤੇ ਇੱਕ ਸਿਲਵਰ ਰੰਗ ਦੀ ਟੇਪ ਦੇ ਨਾਲ ਚਿਪਕਾ ਦਿੰਦਾ ਆ। ਤੇ ਜਿਵੇਂ ਹੀ ਉਹ ਉਸ ਨੂੰ ਚਿਪਕਾਉਂਦਾ ਆ ਤਾਂ ਲੋਕ ਉਸ ਆਰਟ ਵੱਲ ਵੇਖਦੇ ਆ ਤੇ ਲੋਕਾਂ ਨੂੰ ਲੱਗਦਾ ਹੈ ਕਿ ਇਹ ਕੀ ਹੈ, ਇੱਕ ਸਧਾਰਨ ਜਿਹਾ ਕੇਲਾ ਆ ਤੇ ਇਹ ਜਿਹੜਾ ਹੈ ਇਸ ਦੀ ਲੋਕ ਬੋਲੀ ਲਗਾ ਰਹੇ ਆ। ਬੋਲੀ ਲੱਗਣੀ ਸ਼ੁਰੂ ਹੋ ਜਾਂਦੀ ਹੈ ਤਾਂ ਇਸ ਨੂੰ ਖਰੀਦਦਾ ਆ HE Justin ਸਨ ਪੂਰੇ 6.2 ਮਿਲੀਅਨ, ਜਿਸ ਨੂੰ ਅਸੀਂ ਭਾਰਤੀ ਰੁਪਏ ਦੇ ਵਿੱਚ ਜੇਕਰ ਕਨਵਰਟ ਕਰੀਏ ਤਾਂ ਇਸ ਦੀ ਕੀਮਤ ਬਣਦੀ ਹੈ 52 ਕਰੋੜ 35 ਲੱਖ ਰੁਪਇਆ। ਤੇ ਉਹ ਇਸ ਦੀ ਬੋਲੀ ਨੂੰ ਲਗਾਉਂਦੇ ਆ ਤੇ ਉਸ ਤੋਂ ਬਾਅਦ ਉਹ ਇਸ ਕੇਲੇ ਨੂੰ ਖਾ ਵੀ ਲੈਂਦੇ ਆ। ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਪਹਿਲਾਂ ਜੋ ਲੋਕ ਇਸ ਕੇਲੇ ਦੀ ਬੋਲੀ ਲਗਾਉਂਦੇ ਆ, ਉਹਨਾਂ ਨੂੰ ਇਹ ਲੱਗਦਾ ਹੈ, ਉਹ ਆਪਸ ਦੇ ਵਿੱਚ ਇਸ ਗੱਲ ਦੇ ਉੱਤੇ ਬਹਿਸ ਕਰਦੇ ਆ ਕਿ ਜਿਹੜੀ ਸਿਲਵਰ ਕਲਰ ਦੀ ਟੇਪ ਲੱਗੀ ਹੈ, ਇਹ ਸ਼ਾਇਦ ਚਾਂਦੀ ਦੀ ਹੈ, ਜਦਕਿ ਉਹ ਚਾਂਦੀ ਦੀ ਨਹੀਂ ਸੀ, ਉਹ ਡਿਟੈਕਟ ਟੇਪ ਸੀਗੀ ਇੱਕ, ਜੋ ਆਮ ਸਧਾਰਨ ਜਿਹੀ ਟੇਪ ਹੁੰਦੀ ਹੈ ਸਿਲਵਰ ਕਲਰ ਦੀ। ਤੇ ਉਹੀ ਟੇਪ ਜਿਹੜੀ ਹੈ ਲੱਗੀ ਹੋਈ ਸੀ, ਦੀਵਾਰ ਦੇ ਉੱਤੇ ਕੇਲੇ ਨੂੰ ਚਿਪਕਾਇਆ ਗਿਆ। ਦੀਵਾਰ ਦਾ ਰੰਗ ਸੀ ਚਿੱਟਾ, ਉੱਤੇ ਪੀਲਾ ਕੇਲਾ ਸੀਗਾ ਤੇ ਉੱਤੇ ਜਿਹੜੀ ਹੈ ਸਿਲਵਰ ਰੰਗ ਦੀ ਟੇਪ ਦੇ ਨਾਲ ਲਗਾਇਆ ਗਿਆ। ਤੇ ਉਸ ਤੋਂ ਬਾਅਦ ਇਸ ਨੂੰ ਖਰੀਦ ਲਿਆ ਜਸਟਿਨ ਸਨ ਨੇ ਪੂਰੇ 52 ਕਰੋੜ 35 ਲੱਖ ਰੁਪਏ ਦੇ ਵਿੱਚ। ਤੇ ਇਹ ਕੇਲਾ ਜਿਹੜਾ ਆ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵਾਇਰਲ ਹੋ ਰਿਹਾ ਹੈ ਕਿ ਇੱਕ ਸਧਾਰਨ ਜਿਹੇ ਕੇਲੇ ਨੂੰ ਜਿਹੜਾ ਹੈ ਇੰਨੀ ਮਹਿੰਗੀ ਕੀਮਤ ਦੇ ਉੱਤੇ ਕਿਉਂ ਖਰੀਦਿਆ ਗਿਆ।
ਤੇ ਉਹਨਾਂ ਦਾ ਕਹਿਣਾ ਸੀਗਾ ਕਿ ਇੱਕ ਕਲਾ ਆ, ਉਹਨਾਂ ਨੇ ਆਰਟ ਪੇਸ਼ ਕੀਤਾ ਆ, ਵੱਖਰਾ ਜਿਹੜਾ ਆ ਆਰਟ ਹੈਗਾ ਆ। ਦਰਸ਼ਕੋ, ਦੱਸਦੇ ਹਾਂ ਕਿ ਇਸ ਤੋਂ ਪਹਿਲਾਂ 2019 ਦੇ ਵਿੱਚ ਵੀ ਇੱਕ ਇਸੇ ਤਰ੍ਹਾਂ ਦਾ ਆਰਟ ਚਰਚਾ ਦੇ ਵਿੱਚ ਆਇਆ ਸੀਗਾ। ਉਦੋਂ ਵੀ ਜਿਹੜਾ ਹੈ ਇੱਕ ਬੀਚ ਦੇ ਉੱਤੇ, ਇੱਕ ਥਾਂ ਦੇ ਉੱਤੇ ਇਸ ਕੇਲੇ ਨੂੰ ਜਿਹੜਾ ਇਸ ਤਰੀਕੇ ਨਾਲ ਲਗਾਇਆ ਗਿਆ ਸੀ। ਤੇ ਹੁਣ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਕੇਲਾ ਬਹੁਤ ਵਾਇਰਲ ਹੋ ਰਿਹਾ ਹੈ ਕਿ 52 ਕਰੋੜ ਰੁਪਏ ਦੇ ਵਿੱਚ ਇੱਕ ਕੇਲਾ ਵਿਕਿਆ ਆ ਤੇ ਹੁਣ ਤੱਕ ਸ਼ਾਇਦ ਇਹ ਸਭ ਤੋਂ ਮਹਿੰਗਾ ਫਰੂਟ ਹੋ ਸਕਦਾ ਆ ਜੋ ਕਿ ਇੰਨੀ ਕੀਮਤ ਦੇ ਉੱਤੇ ਖਰੀਦਿਆ ਗਿਆ ਆ। ਦਰਸ਼ਕੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਟੋਰੀ ਚੰਗੀ ਲੱਗੀ ਹੋਵੇਗੀ। ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ।